ਸਾਡੇ ਨਾਲ ਅਜਨਾਲਾ ਤੋਂ ਜਗਜੀਤ ਜੁੜ ਚੁੱਕੇ ਨੇ। ਅਜਨਾਲਾ ਦੇ ਬਾਰੇ ਜਾਣਕਾਰੀ ਲਵਾਂਗੇ ਜਗਜੀਤ ਤੋਂ। ਜਗਜੀਤ, ਕਿਸ ਤਰੀਕੇ ਦੀ ਤਿਆਰੀਆਂ, ਸ਼ਾਮ ਹੋ ਚੁੱਕੀ ਹੈ ਤੇ ਇਸ ਦੇ ਨਾਲ ਹੀ ਜਿਹੜਾ ਹੈ ਕੁਝ ਘੰਟੇ ਰਹਿ ਚੁੱਕੇ ਨੇ, ਹੁਣ ਤੱਕ ਕਿੰਨੀ ਤਿਆਰੀ ਕੀਤੀ ਜਾ ਚੁੱਕੀ ਹੈ ਅਜਨਾਲਾ ਦੇ ਵਿੱਚ?
ਜੀ, ਮੈਂ ਦੱਸਣਾ ਚਾਹੁੰਦਾ ਕਿ ਲਗਾਤਾਰ ਜੇ ਅਜਨਾਲਾ ਦੀ ਗੱਲ ਕਰੀਏ ਤੇ ਅਜਨਾਲਾ ਤੋਂ ਪੋਲਿੰਗ ਜਿਹੜੇ ਪਾਰਟੀਆਂ ਨੇ ਇੱਥੋਂ ਰਵਾਨਾ ਹੋ ਚੁੱਕੀਆਂ ਨੇ। ਲਗਾਤਾਰ ਜਿਹੜੇ ਤਕਰੀਬਨ ਦਸਤੇ ਸਾਰੇ ਨੇ ਜਿਹੜੇ ਆਪੋ ਆਪਣੀਆਂ ਜੋ ਵੀ ਸਮੱਗਰੀ ਸੀਗੀ ਲੈ ਕੇ ਆਪੋ ਆਪਣੇ ਪੋਲਿੰਗ ਸਟੇਸ਼ਨਾਂ ਤੇ ਪਹੁੰਚ ਚੁੱਕੇ ਨੇ। ਬਾਕੀ ਜੇ ਅਜਨਾਲਾ ਦੀ ਤਿਆਰੀ ਕਰੀਏ, ਪ੍ਰਸ਼ਾਸਨ ਵੱਲੋਂ ਬਿਲਕੁਲ ਪੂਰੀਆਂ ਤਿਆਰੀਆਂ ਨੇ। ਲਗਾਤਾਰ ਜਿਸ ਤਰੀਕੇ ਨਾਲ ਵੀ ਆ ਜਿਸ ਤੇ ਪੋਲਿੰਗ ਜਿਹੜੇ ਬੂਥ ਬਣੇ ਨੇ ਉਹਨਾਂ ਦੇ ਬਾਹਰ ਸ਼ਮਿਆਨੇ ਲੱਗ ਰਹੇ ਨੇ, ਜਿਸ ਵੱਖ-ਵੱਖ ਪਾਰਟੀਆਂ ਵੱਲੋਂ ਆਪਣੇ ਸ਼ਮਿਆਨੇ ਲਗਾ ਕੇ ਉੱਥੇ ਜਿਹੜੀਆਂ ਸਵੇਰੇ ਜਿਹੜੇ ਪੋਲਿੰਗ ਏਜੰਟ ਬੈਠਣੇ ਨੇ ਉਹਨਾਂ ਦੀ ਤਿਆਰੀ ਕੀਤੀ ਜਾ ਰਹੀ ਹੈ। ਉਸ ਤਰੀਕੇ ਨਾਲ ਚਾਰੇ ਪਾਸੇ ਜਿਹੜਾ ਆਪੋ ਆਪਣੇ ਪੋਲਿੰਗ ਬੂਥਾਂ ਨੂੰ ਸਜਾਇਆ ਜਾ ਰਿਹਾ, ਕਿਉਂਕਿ ਲਗਾਤਾਰ ਜਿਸ ਤਰੀਕੇ ਨਾਲ ਸਰਕਾਰ ਵੱਲੋਂ ਕੁਝ ਪਾਲਿਸੀਆਂ ਕੀਤੀਆਂ ਗਈਆਂ ਸੀ ਕਿ ਜਿਸ ਤਰੀਕੇ ਨਾਲ ਪ੍ਰਸ਼ਾਸਨ ਵੱਲੋਂ ਕੁਝ ਪਿੰਕ ਬੂਥ ਬਣਾਏ ਗਏ ਸੀ, ਕੁਝ ਯੈਲੋ ਬੂਥ ਬਣਾਏ, ਇਸ ਤਰੀਕੇ ਨਾਲ ਉਹਨਾਂ ਨੇ ਉਹਨਾਂ ਚੀਜ਼ਾਂ ਨੂੰ ਸਜਾਇਆ ਜਾ ਰਿਹਾ। ਤੇ ਜਿਹੜੀ ਸਵੇਰੇ ਚੋਣ ਪ੍ਰਕਿਰਿਆ ਸ਼ੁਰੂ ਹੋਣੀ ਹੈ, ਕਿਉਂਕਿ ਟਾਈਮ ਜਿਹੜਾ ਇਸ ਵਾਰ ਗਰਮੀ ਦੇ ਹੋਣ ਕਰਕੇ ਟਾਈਮ ਵੀ ਜ਼ਿਆਦਾ ਦਿੱਤਾ ਗਿਆ ਲੋਕ ਸਭਾ ਦੇ ਚੋਣਾਂ ਨੂੰ ਲੈ ਕੇ, ਸਵੇਰੇ 7 ਵਜੇ ਤੋਂ ਲੈ ਕੇ ਸ਼ਾਮੀ 6 ਵਜੇ ਤੱਕ ਚੋਣਾਂ ਹੋਣੀਆਂ ਨੇ। ਉਸ ਚੀਜ਼ ਨੂੰ ਲੈ ਕੇ ਲਗਾਤਾਰ ਜਿਹੜੀਆਂ ਤਿਆਰੀਆਂ ਬਿਲਕੁਲ ਰੈਡੀ ਨੇ। ਇਸ ਕਰਕੇ ਸਰਕਾਰਾਂ ਪ੍ਰਸ਼ਾਸਨ ਵੱਲੋਂ ਲਗਾਤਾਰ ਜਿਹੜੇ ਸਕੂਲ ਨੇ, ਜਿਹੜੇ ਬੂਥ ਜਿੱਥੇ ਜਿੱਥੇ ਬਣੇ ਨੇ, ਕਿਉਂਕਿ ਹਲਕਾ ਅਜਨਾਲਾ ਵਿਧਾਨ ਸਭਾ ਹਲਕਾ ਅਜਨਾਲਾ ਦੀ ਗੱਲ ਕਰੀਏ ਤੇ 188 ਬੂਥ ਨੇ ਤੇ 143 ਲੋਕੇਸ਼ਨਾਂ ਨੇ ਜਿਨ੍ਹਾਂ ਦੇ ਉੱਤੇ ਇਹ ਸਾਰੀ ਚੋਣ ਪ੍ਰਕਿਰਿਆ ਹੋਣੀ ਹੈ। ਉਸ ਤਰੀਕੇ ਨਾਲ ਜਿਹੜੀਆਂ ਤਿਆਰੀਆਂ ਬਿਲਕੁਲ ਇਸ ਵੇਲੇ ਜੇ ਮੁਕੰਮਲ ਦੇ ਕਹਿ ਸਕਦੇ ਮੁਕੰਮਲ ਹੋ ਚੁੱਕੀਆਂ ਨੇ। ਜੀ
ਜੀ, ਇਸ ਦੇ ਨਾਲ ਹੀ ਜਗਜੀਤ, ਕਿਉਂਕਿ ਜਿਹੜੀ ਤਿਆਰੀਆਂ ਨੇ ਮੁਕੰਮਲ ਹੋ ਚੁੱਕੀਆਂ ਨੇ ਪੋਲਿੰਗ ਬੂਥ ਤੇ, ਹੁਣ ਪਿੰਕ ਬੂਥ ਤੇ ਗ੍ਰੀਨ ਬੂਥ ਜਿਹੜਾ ਹੈ ਉਹ ਵੀ ਬਣਾਇਆ ਗਿਆ ਹੈ। ਇਹ ਦੋਵੇਂ ਹੀ ਬੂਥ ਜਿਹੜੇ ਨੇ ਨਾਰਮਲ ਬੂਥ ਤੋਂ ਕਿਵੇਂ ਆਪਣੇ ਆਪ ਦੇ ਵਿੱਚ ਅਲੱਗ ਨੇ?
ਜੀ, ਇਹ ਬਿਲਕੁਲ ਸਹੀ ਗੱਲ ਹੈ ਕਿ ਜਿਹੜਾ ਪਿੰਕ ਬੂਥ ਬਣਾਇਆ ਗਿਆ ਉਹਦੀ ਇੱਕ ਵੱਖਰੀ ਲੁੱਕ ਰੱਖ ਰਹੀ ਹੈ, ਉਹਨੂੰ ਬਹੁਤ ਪਿਆਰ ਤੇ ਉਤਸ਼ਾਹ ਨਾਲ ਸਜਾਇਆ ਗਿਆ, ਬਹੁਤ ਸੋਹਣਾ ਲੱਗ ਰਿਹਾ ਵਾ। ਜਿਸ ਤਰੀਕੇ ਨਾਲ ਗ੍ਰੀਨ ਬੂਥ ਦੀ ਗੱਲ ਕਰੀਏ ਤੇ ਗ੍ਰੀਨ ਬੂਥ ਨੂੰ ਵੀ ਬਹੁਤ ਵਧੀਆ ਤਰੀਕੇ ਨਾਲ ਸਜਾਇਆ ਜਾ ਰਿਹਾ, ਕਿਉਂਕਿ ਲੋਕਾਂ ਨੂੰ ਇੱਕ ਮੈਸੇਜ ਜਿਹੜਾ ਇੱਕ ਆਮ ਲੋਕਾਂ ਨੂੰ, ਵੋਟਰਾਂ ਸਪੋਰਟਰਾਂ ਨੂੰ, ਸਾਰਿਆਂ ਨੂੰ ਇੱਕ ਮੈਸੇਜ ਦਿੱਤਾ ਜਾਊਗਾ ਕਿ ਗ੍ਰੀਨਰੀ ਸਾਡੇ ਲਈ ਕਿੰਨੀ ਜ਼ਰੂਰੀ ਆ, ਉਸ ਤਰੀਕੇ ਨਾਲ ਉਸ ਨੂੰ ਸਜਾਇਆ ਜਾ ਰਿਹਾ। ਤੇ ਜੇ ਪਿੰਕ ਬੂਥ ਦੀ ਗੱਲ ਕਰੀਏ ਤਾਂ ਉੱਥੇ ਕਿਤੇ ਨਾ ਕਿਤੇ ਜਿਹੜੀ ਧੀਆਂ ਦੀ ਖਾਸੀਅਤ ਆ ਉਹ ਦੱਸਿਆ ਜਾਊਗੀ ਕਿ ਸਾਡੇ ਲਈ ਧੀਆਂ ਕਿੰਨੀਆਂ ਜ਼ਰੂਰੀ ਨੇ। ਇਸ ਤਰੀਕੇ ਨਾਲ ਜਿਹੜਾ ਪਿੰਕ ਬੂਥ ਬਣਾਇਆ ਗਿਆ, ਉਸ ਤਰੀਕੇ ਨਾਲ ਸਜਾਵਟ ਦੀ ਜਿਸ ਤਰੀਕੇ ਨਾਲ ਆਪਾਂ ਗੱਲ ਕਰਾਂਗੇ ਕਿ ਸਜਾਇਆ ਜਾ ਰਿਹਾ ਉਸ ਨੂੰ ਸੁਬਾਹ ਤੱਕ ਜਿਹੜੀ ਇਹ ਸਾਰੀਆਂ ਤਿਆਰੀਆਂ ਮੁਕੰਮਲ ਹੋ ਜਾਣਗੀਆਂ, ਕਿਉਂਕਿ ਸ਼ਮਿਆਨੇ ਲੱਗ ਰਹੇ ਨੇ ਹਾਲੇ ਜਿਹੜੇ ਇਹ ਬੂਥ ਨੇ ਇਹਨਾਂ ਨੂੰ ਸਜਾਇਆ ਜਾ ਰਿਹਾ। ਲਗਾਤਾਰ ਜਿੰਨੀਆਂ ਵੀ ਉਹਨਾਂ ਦੀਆਂ ਮੈਟਿੰਗ ਆ ਉਹ ਵੀ ਜਿਹੜੀਆਂ ਪਿੰਕ ਕੀਤੀਆਂ ਜਾਣਗੀਆਂ, ਜਿਹੜੇ ਪਿੰਕ ਬਣਨਗੇ, ਤੇ ਜਿਹੜੀ ਗ੍ਰੀਨ ਆ ਉਹਨਾਂ ਦੇ ਜਿਹੜੇ ਸਾਰਾ ਬਿਲਕੁਲ ਜੋ ਵੀ ਮੈਟਿੰਗ ਆ ਗ੍ਰੀਨਿੰਗ ਹੋਏਗੀ, ਸਾਰੇ ਜਿਹੜੇ ਸ਼ਮਿਆਨੇ ਉਹ ਵੀ ਗ੍ਰੀਨ ਦੇ ਹੀ ਹੋਣਗੇ। ਜੀ
ਜੀ, ਤੇ ਕਿੰਨਾ ਲੱਗ ਰਿਹਾ ਤੁਹਾਨੂੰ ਸਮੀਕਰਨ ਕਿਸ ਤਰੀਕੇ ਦਾ ਬੈਠ ਰਿਹਾ ਹੈ? ਕਿਉਂਕਿ ਭਾਜਪਾ ਤੋਂ ਵੀ ਜਿਹੜੇ ਨੇ ਦਿੱਗਜ ਖੜੇ ਹੋਏ ਨੇ, ਭਾਜਪਾ ਤੋਂ ਤਰਨਜੀਤ ਸਿੰਘ ਸੰਧੂ ਨੇ, ਮੰਤਰੀ ਕੁਲਦੀਪ ਸਿੰਘ ਧਾਲੀਵਾਲ ਆਮ ਆਦਮੀ ਪਾਰਟੀ ਤੋਂ ਨੇ, ਉੱਥੇ ਕਾਂਗਰਸ ਤੋਂ ਗੁਰਜੀਤ ਸਿੰਘ ਔਜਲਾ ਨੇ, ਇਹ ਸਾਰੇ ਹੀ ਦਿੱਗਜ ਨੇ। ਚਾਰ ਚਿਹਰਾ ਜੋ ਸ਼੍ਰੋਮਣੀ ਅਕਾਲੀ ਦਲ ਦੀ ਵੀ ਗੱਲ ਕਰੀਏ ਤਾਂ ਅਨਿਲ ਜੋਸ਼ੀ ਜਿਹੜੇ ਨੇ ਸ਼੍ਰੋਮਣੀ ਅਕਾਲੀ ਦਲ ਤੋਂ ਉਮੀਦਵਾਰ ਨੇ। ਕੀ ਸਮੀਕਰਨ ਅਜਨਾਲਾ ਦੇ ਵਿੱਚ ਬੈਠਦਾ ਹੋਇਆ ਨਜ਼ਰ ਆ ਰਿਹਾ ਇਹਨਾਂ ਪੋਲੀਟੀਕਲ ਪਾਰਟੀਆਂ ਦੇ ਉਮੀਦਵਾਰਾਂ ਦਾ?
ਜੀ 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 ਬਿਲਕੁਲ ਦੱਸਣਾ ਚਾਹੁੰਦਾ ਕਿ ਜਿਸ ਤਰੀਕੇ ਨਾਲ ਆਪਾਂ ਵੇਖ ਰਹੇ ਹਾਂ ਕਿ ਦਿੱਗਜ ਨੇਤਾ ਨੇ ਚਾਰੇ ਪਾਸੇ, ਜਿਸ ਤਰੀਕੇ ਨਾਲ ਆਪਾਂ ਗੱਲ ਕਰੀਏ ਤੇ ਭਾਜਪਾ ਦੀ ਗੱਲ ਕਰੀਏ ਤੇ ਤਰਨਜੀਤ ਸਿੰਘ ਸੰਧੂ ਨੇ ਜਿਹੜੇ, ਤੇ ਜੇ ਆਮ ਆਦਮੀ ਪਾਰਟੀ ਨਾਲ ਹੀ ਜਿਸ ਤਰੀਕੇ ਨਾਲ ਆਪਾਂ ਕਾਂਗਰਸ ਪਾਰਟੀ ਦੀ ਕਰੀਏ ਤੇ ਉਹ ਤੀਜੀ ਵਾਰ ਜਿਹੜੀ ਗੁਰਜੀਤ ਸਿੰਘ ਔਜਲਾ ਇਹ ਚੋਣ ਲੜਨ ਜਾ ਰਹੇ ਨੇ। ਪਰ ਜਿਹੜਾ ਇਸ ਵੇਲੇ ਕੰਪੀਟੀਸ਼ਨ ਜਿਹੜਾ ਦਿਖ ਰਿਹਾ, ਉਹ ਇਸ ਵੇਲੇ ਜੇ ਹਲਕਾ ਅਜਨਾਲਾ ਦੀ ਗੱਲ ਕੀਤੀ ਜਾਵੇ, ਪੂਰੇ ਅਜਨਾਲਾ ਜ਼ੋਨ ਦੀ, ਤੇ ਅਜਨਾਲਾ ਜ਼ੋਨ ਦੇ ਵਿੱਚ ਤਕਰੀਬਨ ਜਿਹੜਾ ਆਮ ਆਦਮੀ ਪਾਰਟੀ ਅਤੇ ਕਾਂਗਰਸ ਦੇ ਵਿੱਚ ਜਿਹੜੀ ਆ ਆਪਸ ਵਿੱਚ ਟੱਕਰ ਦਿਖਦੀ ਨਜ਼ਰ ਆ ਰਹੀ ਹੈ, ਕਿਉਂਕਿ ਲੋਕਾਂ ਦੇ ਵਿੱਚ ਜਿਸ ਤਰੀਕੇ ਨਾਲ ਅਸੀਂ ਲੋਕਾਂ ਨੂੰ ਮਿਲਦੇ ਵੀ ਰਹੇ ਸੀ, ਲੋਕ ਕਿਤੇ ਨਾ ਕਿਤੇ ਵਿਕਾਸ ਦੀਆਂ ਗੱਲਾਂ ਕਰਦੇ ਸੀ, ਕਿਉਂਕਿ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਵੱਲੋਂ ਲਗਾਤਾਰ 2 ਸਾਲ ਦੇ ਕਾਰਜਕਾਲ ਵਿੱਚ ਲਗਾਤਾਰ ਵਿਕਾਸ ਕਰਾਇਆ ਗਿਆ। ਤੇ ਅਜਨਾਲੇ ਦੀ ਜੇ ਗੱਲ ਕਰੀਏ ਤੇ ਅਜਨਾਲੇ ਦੀ ਜਿਹੜੀਆਂ ਸੜਕਾਂ ਸੀਗੀਆਂ ਉਸ ਨੂੰ ਚੇਂਜ ਕੀਤਾ ਗਿਆ, ਉਸ ਨੂੰ ਬਣਵਾਇਆ ਗਿਆ। ਉਸ ਤਰੀਕੇ ਨਾਲ ਜਿਹੜਾ ਲੋਕਾਂ ਦਾ ਕਿਤੇ ਨਾ ਕਿਤੇ ਜਿਹੜਾ ਸੀ ਇਸ ਤਰੀਕੇ ਨਾਲ ਦੱਸਿਆ ਜਾ ਸਕਦਾ, ਲੋਕ ਕਿਤੇ ਨਾ ਕਿਤੇ ਧਾਲੀਵਾਲ ਦੇ ਹੱਕ 'ਚ ਜਿਹੜੀਆਂ ਆਪਣੀਆਂ ਵੋਟਾਂ ਪਾਉਣ ਨੂੰ ਫਿਰ ਗੱਲ ਕਰਦੇ ਸੀ ਵੋਟ ਪਾਉਣ ਦੀ, ਪਰ ਉਸ ਤਰੀਕੇ ਨਾਲ ਜੋ ਅੱਜ ਤੱਕ ਜਿਹੜਾ ਕੰਪੀਟੀਸ਼ਨ ਲੱਗ ਰਿਹਾ ਉਹ ਕਾਂਗਰਸ ਅਤੇ ਆਮ ਆਦਮੀ ਪਾਰਟੀ ਦੇ ਵਿੱਚ ਲੱਗ ਰਿਹਾ ਜੀ।
ਬਹੁਤ ਬਹੁਤ ਸ਼ੁਕਰੀਆ ਤੁਹਾਡਾ ਜਗਜੀਤ, ਜਾਣਕਾਰੀ ਸਾਂਝੀ ਕਰਨ ਦੇ ਲਈ ਸਾਡੇ ਨਾਲ ਅੰਮ੍ਰਿਤਸਰ ਅਜਨਾਲਾ ਦੀ। ਤੇ।